ਸੁਨਾਮ ਤੋਂ ਪਟਿਆਲਾ ਜਾ ਰਹੀ P R T C ਦੀ ਬੱਸ ਮਹਿਲਾ ਚੌਂਕ ਦੇ ਕੋਲ ਭਵਾਨੀਗੜ੍ਹ ਤੋਂ ਆ ਰਹੇ ਇੱਕ ਬਲੈਰੋ ਕੈਂਪਰ ਦੇ ਨਾਲ ਟਕਰਾ ਗਈ। ਟੱਕਰ ਇੰਨੀ ਭਿਆਨਕ ਸੀ ਕਿ ਬਲੈਰੋ ਕੈਂਪਰ ਦੇ ਪਰਖੱਚੇ ਉੱਡ ਗਏ ਤੇ P R T C ਬੱਸ ਦਾ ਅਗਲਾ ਟਾਇਰ ਫਟ ਗਿਆ। ਇਸ ਹਾਦਸੇ ਵਿੱਚ ਜਿੱਥੇ ਕਿ ਬਲੈਰੋ ਕੈਂਪਰ ਅਤੇ P R T C ਬੱਸ ਦੇ ਦੋਨੋਂ ਡਰਾਈਵਰ ਜ਼ਖਮੀ ਹੋ ਗਏ ਹਨ, ਉੱਥੇ ਹੀ ਬਲੈਰੋ ਕੈਂਪਰ ਵਿੱਚ ਬੈਠੀ ਇੱਕ ਸਹਾਇਕ ਸਵਾਰੀ ਵੀ ਜ਼ਖਮੀ ਹੋ ਗਈ। ਤਿੰਨਾਂ ਜ਼ਖਮੀਆਂ ਨੂੰ ਸੰਗਰੂਰ ਦੇ ਜ਼ਿਲ੍ਹਾ ਹਸਪਤਾਲ ਵਿੱਚ ਭੇਜਿਆ ਗਿਆ ਹੈ। ਪੁਲਿਸ ਨੇ ਦੋਨੋਂ ਦੁਰਘਟਨਾਗ੍ਰਸਤ ਵਾਹਨਾਂ ਨੂੰ ਸੜਕ ਤੋਂ ਹਟਾ ਕੇ ਜਾਮ ਨੂੰ ਖੁਲਵਾ ਦਿੱਤਾ ਹੈ।
ਸਰ, ਜਿਹੜੀ ਬਲੈਰੋ ਕੈਂਪਰ ਤੀ ਮਹਿਲਾਂ ਤੋਂ ਸੁਨਾਮ ਵੱਲ ਨੂੰ ਜਾ ਰਹੀ ਸੀ, ਜਿਹੜੀ ਬੱਸ ਤੀ ਸੁਨਾਮ ਤੋਂ ਪਟਿਆਲੇ ਵੱਲ ਨੂੰ ਜਾ ਰਹੀ ਸੀ। ਹਾਂਜੀ, ਐਕਸ- ਇਹ ਸਰ ਜਦੋਂ ਜਾ ਰਹੀ ਤੀ ਆਪਣਾ ਪੈਲਸ ਆ ਇੱਥੇ, ਉਹਦੇ ਸਾਹਮਣੇ ਐਕਸੀਡੈਂਟ ਹੋ ਗਿਆ।
ਐਕਸੀਡੈਂਟ ਹੋਇਆ ਕਿੱਥੇ ਕਿਸ ਥਾਂ
ਬਲੈਰੋ ਕੈਂਪਰ ਦੇ ਵਿੱਚ ਦੋ ਬੰਦੇ ਸੀ, ਦੋ ਹੀ ਜ਼ਖਮੀ ਨੇ ਸਰ, ਤੇ P R T C ਦੇ ਬੱਸ ਡਰਾਈਵਰ ਵੀ ਜ਼ਖਮੀ ਆ।
ਉਹ ਟ੍ਰੈਫਿਕ ਦਾ ਜਾਮ ਲੱਗ ਗਿਆ ਸੀ ਫਿਰ?
ਸਰ, ਜਿਹੜੇ ਟ੍ਰੈਫਿਕ ਦਾ ਜਾਮ ਲੱਗਿਆ ਸੀ, ਉਹ ਬੰਦੇ ਹਸਪੀਟਲ ਚੱਲ ਗਏ ਤੇ ਟ੍ਰੈਫਿਕ ਅਸੀਂ ਚਾਲੂ ਕਰਤੀ, ਜਾਮ ਖੁਲਵਾ ਦਿੱਤਾ ਸਰ। ਗੱਡੀ ਤੇ ਬੱਸ ਸਾਈਡ ਤੇ ਲਾਤੀ ਜੀ।
ਸੁਨਾਮ ਤੋਂ ਪਟਿਆਲਾ ਜਾ ਰਹੀ P R T C ਦੀ ਬੱਸ ਮਹਿਲਾ ਚੌਂਕ ਦੇ ਕੋਲ ਭਵਾਨੀਗੜ੍ਹ ਤੋਂ ਆ ਰਹੇ ਇੱਕ ਬਲੈਰੋ ਕੈਂਪਰ ਦੇ ਨਾਲ ਟਕਰਾ ਗਈ। ਟੱਕਰ ਇੰਨੀ ਭਿਆਨਕ ਸੀ ਕਿ ਬਲੈਰੋ ਕੈਂਪਰ ਦੇ ਪਰਖੱਚੇ ਉੱਡ ਗਏ ਤੇ P R T C ਬੱਸ ਦਾ ਅਗਲਾ ਟਾਇਰ ਫਟ ਗਿਆ। ਇਸ ਹਾਦਸੇ ਵਿੱਚ ਜਿੱਥੇ ਕਿ ਬਲੈਰੋ ਕੈਂਪਰ ਅਤੇ P R T C ਬੱਸ ਦੇ ਦੋਨੋਂ ਡਰਾਈਵਰ ਜ਼ਖਮੀ ਹੋ ਗਏ ਹਨ, ਉੱਥੇ ਹੀ ਬਲੈਰੋ ਕੈਂਪਰ ਵਿੱਚ ਬੈਠੀ ਇੱਕ ਸਹਾਇਕ ਸਵਾਰੀ ਵੀ ਜ਼ਖਮੀ ਹੋ ਗਈ। ਤਿੰਨਾਂ ਜ਼ਖਮੀਆਂ ਨੂੰ ਸੰਗਰੂਰ ਦੇ ਜ਼ਿਲ੍ਹਾ ਹਸਪਤਾਲ ਵਿੱਚ ਭੇਜਿਆ ਗਿਆ ਹੈ। ਪੁਲਿਸ ਨੇ ਦੋਨੋਂ ਦੁਰਘਟਨਾਗ੍ਰਸਤ ਵਾਹਨਾਂ ਨੂੰ ਸੜਕ ਤੋਂ ਹਟਾ ਕੇ ਜਾਮ ਨੂੰ ਖੁਲਵਾ ਦਿੱਤਾ ਹੈ।
ਸਰ, ਜਿਹੜੀ ਬਲੈਰੋ ਕੈਂਪਰ ਤੀ ਮਹਿਲਾਂ ਤੋਂ ਸੁਨਾਮ ਵੱਲ ਨੂੰ ਜਾ ਰਹੀ ਸੀ, ਜਿਹੜੀ ਬੱਸ ਤੀ ਸੁਨਾਮ ਤੋਂ ਪਟਿਆਲੇ ਵੱਲ ਨੂੰ ਜਾ ਰਹੀ ਸੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤਰਾਨਵੇਂ।